Preview. Preview. Preview.
ਤੁਸੀਂ ਦੇਖ ਰਹੇ ਹੋ Global Awareness News. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਨੂੰ ਮਿਲਣਗੀਆਂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤ
ਥੋੜੇ ਜਿਹੇ ਬੰਦੇ ਆ, ਉਹਨਾਂ ਦੇ ਕਰਕੇ ਸਾਨੂੰ ਇੰਨੀ ਵੱਡੀ ਗਿਣਤੀ 'ਚ ਇੰਨੀ ਘਰਾਂ ਨੂੰ ਪ੍ਰੋਬਲਮ ਹੁੰਦੀ ਹੈ ਵੀ ਛੱਡ ਕੇ ਨਾ ਦੋ। ਸਵੇਰੇ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਜਾਣਾ ਹੁੰਦਾ, ਉਹਦੇ ਜੇ ਬ- ਆਪਣਾ ਫਾਦਰ ਆਪਣੇ ਬੱਚੇ ਨੂੰ ਸਕੂਲ ਛੱਡਣ ਜਾਂਦਾ, ਉਹ ਜਾਮ 'ਚ ਇੱਥੇ ਫਸ ਜਾਂਦਾ, ਉਹਦੇ ਕਰਕੇ ਆਪਣੀ ਡਿਊਟੀ ਤੋਂ ਲੇਟ ਹੋ ਜਾਂਦਾ। ਇੱਦਾਂ ਦੀ ਬਹੁਤ ਜ਼ਿਆਦਾ ਬਹੁਤ ਬਹੁਤ ਜ਼ਿਆਦਾ ਸਮੱਸਿਆਵਾਂ ਜਿਹੜੀਆਂ ਸਾਨੂੰ ਆ ਰਹੀਆਂ ਨੇ, ਜਿਹਦੇ ਕਰਕੇ ਅੱਜ ਆ ਆਪਾਂ ਇਹ ਜਿਹੜੇ ਮੁਹਿੰਮ ਸ਼ੁਰੂ ਕੀਤੀ ਹੈ। ਆ ਮੈਡਮ ਰਾਜਿੰਦਰ ਕੌਰ ਥਿਆੜਾ ਜੀ ਨੂੰ ਮੈਂ ਫੋਨ ਕੀਤਾ ਸੀ, ਉਹ ਜਲਦੀ ਆਉਂਦੇ ਹੋਣੇ ਆ। ਆਪਾਂ ਉਹਨਾਂ ਨੂੰ ਮੰਗ ਪੱਤਰ ਦੇਣਾ ਹੈ ਵੀ ਇਹ ਜਲਦ ਤੋਂ ਜਲਦ ਇਹਨੂੰ ਰਾਹ ਨੂੰ ਖੁਲਾਉਣ। ਅਗਰ ਨਹੀਂ ਖੋਲ੍ਹਿਆ ਜਾਏਗਾ, ਫਿਰ ਅਸੀਂ ਵੀ ਦੂਜੇ ਰਾਹ ਤੇ ਜੇ ਉਹ ਬੈਠੇ ਤੇ ਫਿਰ ਆਪਾਂ ਵੀ ਆਪਣੀ ਸਰਕਾਰੀ ਏਜੰਸੀ ਭਾਵੇਂ ਬਹਿਣਾ ਪਵੇ ਤੇ ਨਹੀਂ ਬੈਠੋ ਵੀ ਰਾਹ ਖੁਲਾਓ ਜਿੱਦਾਂ ਮਰਜ਼ੀ, ਕਿਉਂਕਿ ਸਾਡੇ ਕੋਲੋਂ ਹੁਣ ਬਰਦਾਸ਼ਤ ਨਹੀਂ ਹੁੰਦਾ, ਸਾਡੇ ਕੋਲੋਂ ਇਹ ਬਰਦਾਸ਼ਤ ਨਹੀਂ ਹੁੰਦਾ ਕਿ।
ਹੁਣ ਥੱਲੇ ਪਾਉਣ ਲੱਗਾ।
ਜਲੰਧਰ ਦਾ ਇੰਪਰੂਵਮੈਂਟ ਟਰਸਟ, ਜਲੰਧਰ ਦਾ ਇੰਪਰੂਵਮੈਂਟ ਟਰਸਟ ਮੁਰਦਾਬਾਦ, ਜਲੰਧਰ ਦਾ ਪ੍ਰਸ਼ਾਸਨ ਮੁਰਦਾਬਾਦ, ਜਲੰਧਰ ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਲਤੀਫਪੁਰੇ ਨੂੰ ਉਜਾੜਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬੀਆਂ ਨੂੰ ਪੰਜਾਬੀਆਂ ਨਾਲ ਲੜਾਉਣ ਲੜਾਉਣ ਵਾਲੀ।